ਲਓ ਜੀ, ਆਹ ਆ ਗਿਆ ਪਿੰਡ ਬੁਰਜ। ਪਿੰਡ ਬੁਰਜ ਦੇ ਵਿੱਚ ਪਹੁੰਚ ਚੁੱਕੇ ਹਾਂ Desi Lok Pindan de team ਤੇ ਪਿੰਡ ਦੇ ਵਿੱਚ ਜਾਣਕਾਰੀ ਲੈਂਦੇ ਆ ਪਿੰਡ ਕਿਹਦੇ ਨਾਂ ਤੇ ਵੱਜਿਆ ਹੋਇਆ ਤੇ ਪਿੰਡ ਦੇ ਵਿੱਚ ਕਿਹੜੇ ਕਿਹੜੇ ਧਰਮ ਸਥਾਨ ਨੇ। ਪਹਿਲਾਂ ਚੱਲਾਂਗੇ ਆਪਾਂ ਗੁਰੂ ਘਰ। ਗੁਰੂ ਘਰ ਦੇ ਵਿੱਚ ਸ਼ੁਰੂਆਤ ਕਰਾਂਗੇ। ਹਾਂ, ਲਓ ਲਓ ਜੀ, ਆਹ ਸਾਹਮਣੇ ਗੁਰੂ ਘਰ ਆ ਗਿਆ। ਗੁਰੂ ਘਰ ਕੋਲੇ ਅਸੀਂ ਪਹੁੰਚ ਚੁੱਕੇ ਹਾਂ। ਲਓ ਜੀ, ਦੇਖਦੇ ਹਾਂ ਗੁਰੂ ਘਰ ਕਿੱਦਾਂ ਦਾ। ਦੇਖੋ ਜੀ, ਗੁਰੂ ਘਰ ਬਹੁਤ ਸੋਹਣਾ, ਬਹੁਤ ਵਧੀਆ। ਦੇਖ ਰਹੇ ਹੋ ਤੁਸੀਂ, ਕੈਮਰਾ ਇੱਧਰ ਘੁਮਾ। ਬਹੁਤ ਸੋਹਣਾ ਗੁਰੂ ਘਰ ਹੈ ਜੀ। ਦੇਖੋ ਜੀ, ਬੁਰਜ ਪਿੰਡ ਦੇ ਵਿੱਚ, ਜੋ ਕਿ ਪਿੰਡ ਦੇ ਸਹਿਯੋਗ ਦੇ ਨਾਲ ਬਹੁਤ ਵਧੀਆ ਸੁੰਦਰ ਗੁਰੂ ਘਰ ਬਣਾਇਆ ਗਿਆ। ਚੱਲ ਲੈਂਦੇ ਹਾਂ ਪਤਾ ਕਿੱਥੇ ਹਾਲ ਹੈ ਲੰਗਰ ਵਾਲਾ। ਮਹਾਰਾਜ ਦੀ ਸਵਾਰੀ ਮੈਨੂੰ ਲੱਗਦਾ ਉੱਪਰ ਹੋਊਗੀ ਸ਼ਾਇਦ। ਹਾਂਜੀ, ਦੇਖਦੇ ਹਾਂ ਫਿਰ। ਲਓ ਜੀ, ਚੱਲਦੇ ਹਾਂ ਉੱਪਰ। ਉੱਪਰ ਦਿਖਾਉਂਦੇ ਹਾਂ ਗੁਰੂ ਘਰ।
ਵਾਹਿਗੁਰੂ ਕਿਰਪਾ।
ਆਇਆ ਵੀ ਹਰਮੀਤ ਸਿੰਘ।
ਚਲੋ ਜੀ, ਚਲੋ। ਵਾਹਿਗੁਰੂ ਕਿਰਪਾ। ਵਾਹਿਗੁਰੂ।
ਲਓ ਜੀ, ਆਪਾਂ ਉੱਪਰ ਚੱਲ ਕੇ ਦੇਖਦੇ ਹਾਂ ਮਹਾਰਾਜ ਦੀ ਸਵਾਰੀ। ਆਹ ਤਾਂ ਆ ਗਿਆ ਜੀ ਪ੍ਰਸ਼ਾਦ ਭੰਡਾਰਾ।
ਹਾਂਜੀ, ਹਾਂ ਹਾਂ,
ਵਾਹਿਗੁਰੂ ਜੀ ਲਿਖਿਆ, ਠੀਕ ਹੈ ਜੀ। ਜਦੋਂ ਭੋਗ ਪੈਂਦਾ ਹੈ ਕਿਸੇ ਪ੍ਰਕਾਰ ਦਾ, ਇੱਥੇ ਭੋਗ ਦੇਗ ਵੰਡੀ ਜਾਂਦੀ ਹੈ।
ਦੇਗ ਵੰਡੀ ਜਾਂਦੀ। ਹਾਂਜੀ,
ਖੋਲ ਵੀ ਹਰਮੀਤ ਸਿੰਘ।
ਵਾਹਿਗੁਰੂ ਕਿਰਪਾ।
ਦੇਖੋ ਜੀ, ਕੈਮਰੇ ਲੱਗੇ ਹੋਏ ਨੇ, ਪ੍ਰਬੰਧ ਪੂਰਾ ਕੀਤਾ ਹੋਇਆ ਗੁਰੂ ਘਰ ਦਾ, ਠੀਕ ਹੈ ਜੀ। ਦੇਖੋ ਜੀ, ਕਿੰਨਾ ਸੁੰਦਰ ਹੈ, ਪਿੰਡ ਦੇ ਸਹਿਯੋਗ ਨਾਲ ਬਹੁਤ ਵਧੀਆ ਗੁਰੂ ਘਰ ਹੈ ਜੀ। ਬਹੁਤ ਵਧੀਆ, ਬਹੁਤ ਸੁੰਦਰ ਹੈ ਗੁਰੂ ਘਰ। ਲਿਆ ਗਾਹਾਂ ਕੈਮਰਾ ਲਿਆ, ਚੱਲਿਆ ਇੱਧਰ ਦਿਖਾ। ਦੇਖੋ ਜੀ ਭੀੜ, ਠੀਕ ਹੈ ਜੀ,
ਬਹੁਤ ਸੋਹਣਾ, ਬਹੁਤ ਸੋਹਣਾ ਜੀ।
ਬਹੁਤ ਸੁੰਦਰ ਹੈ ਗੁਰੂ ਘਰ ਜੀ।
ਕਿਰਪਾ ਕਰੀਏ ਸੱਚੇ ਪਾਤਸ਼ਾਹ ਨੇ।
ਉੱਤੋਂ ਦੀ ਕੈਮਰਾ ਘੁਮਾ ਲਿਆ।
ਲਓ ਜੀ, ਆਹ ਹੈ ਪਿੰਡ ਬੁਰਜ, ਦਿਖਾ ਰਿਹਾ ਤੁਹਾਨੂੰ, ਜੋ ਕਿ ਗੁਰੂ ਘਰ ਦੇ ਉੱਪਰ ਛੱਤ ਤੇ ਚੜ੍ਹ ਕੇ ਸਾਰੇ ਪਿੰਡ ਨੂੰ ਕਵਰ ਕੀਤਾ। ਲਓ ਜੀ, ਆ ਨਾਲ ਆ ਗਈਆਂ ਗੁਰੂ ਘਰ ਦੇ ਸਮਾਧਾਂ, ਤੇ ਇਹ ਵੀ ਤੁਹਾਨੂੰ ਦਿਖਾਵਾਂਗੇ। ਪਹਿਲਾਂ ਆਪਾਂ ਲਓ ਜੀ, ਆ ਗੁਰੂ ਘਰ ਆ ਗਿਆ, ਆਪਾਂ ਨਾਲ ਨਾਲ ਤੁਰੇ ਫਿਰਦੇ ਹਾਂ। ਲਓ ਜੀ, ਆ ਗੁਰੂ ਘਰ ਦੇ ਨਾਲ ਟੋਬਾ ਆ ਗਿਆ, ਤੇ ਦੇਖੋ ਜਿੱਥੋਂ ਤੱਕ ਕੈਮਰਾ ਜਾਂਦਾ ਉੱਥੋਂ ਤੱਕ ਪਿੰਡ ਹੈ ਕਵਰ। ਲਓ ਜੀ, ਆ ਗੁਰੂ ਘਰ ਦੇ ਨਾਲ ਢਾਬ ਆ ਗਈ। ਲਓ ਜੀ, ਬਹੁਤ ਆਨੰਦ ਆ ਗਿਆ ਗੁਰੂ ਘਰ ਦੇ ਵਿੱਚ ਜਾ ਕੇ। ਜੀ ਤੁਹਾਨੂੰ ਲੰਗਰ ਹਾਲ ਦਿਖਾਉਣੇ ਆ। ਦੇਖੋ ਜੀ, ਲੈ ਜੀ ਲੰਗਰ ਹਾਲ ਸਾਰੇ ਦੇ ਗੇੜਾ ਬਹੁਤ ਵਧੀਆ ਸੁੰਦਰ ਹੈ ਜੀ। ਹਰ ਰਕਬੇ ਦੇ ਵਿੱਚ ਪੱਖਾ ਲੱਗਿਆ ਹੋਇਆ, ਵਧੀਆ ਪੀਓਪੀ ਕੀਤੀ ਹੋਈ ਹੈ, ਬਹੁਤ ਹਾਲ ਸਟੈਂਡਰਡ ਹੈ ਜੀ, ਬਹੁਤ ਸੋਹਣਾ ਗੁਰੂ ਘਰ ਦੇ ਵਿੱਚ ਲੰਗਰ ਹਾਲ, ਆਰਓ ਸਿਸਟਮ ਲੱਗਿਆ ਹੋਇਆ, ਠੀਕ ਹੈ ਜੀ। ਤੇ ਆਓ ਬਾਕੀ ਹੁਣ ਤੁਹਾਨੂੰ ਅੰਦਰ ਦਿਖਾਉਂਦੇ ਆ ਜਿੱਥੇ ਲੰਗਰ ਬਣਦਾ। ਇੱਥੇ ਬਣਦਾ ਜੀ ਲੰਗਰ, ਠੀਕ ਹੈ ਜੀ। ਇੱਥੇ ਬਣਦੇ ਆ ਪ੍ਰਸ਼ਾਦੇ। ਆਹ ਦੇਖੋ ਜੀ ਸਵਰਗ ਯਾਤਰਾ, ਇਹ ਵੀ ਹੈਗੀ ਹੈ ਗੁਰੂ ਘਰ ਦੇ ਵਿੱਚ ਪ੍ਰਬੰਧ ਪੂਰਾ ਜੀ, ਠੀਕ ਹੈ ਜੀ। ਆਓ ਹੁਣ ਤੁਹਾਨੂੰ ਦਿਖਾਉਂਦੇ ਆ ਦਿਖਾਉਂਦੇ ਆ ਤੁਹਾਨੂੰ ਭਾਂਡੇ ਸਾਫ਼ ਜਿੱਥੇ ਹੁੰਦੇ ਨੇ। ਬਹੁਤ ਵਧੀਆ ਜਗ੍ਹਾ ਬਣੀ ਹੋਈ ਹੈ। ਆਹ ਲਓ ਜੀ, ਆਹ ਟੂਟੀਆਂ ਲੱਗੀਆਂ ਹੋਈਆਂ ਨੇ, ਪੂਰਾ ਪ੍ਰਬੰਧ ਹੈ ਗੁਰੂ ਘਰ ਦੇ ਵਿੱਚ।
ਪੂਰਾ ਪ੍ਰਬੰਧ ਹੈ ਜੀ, ਪੂਰਾ।
ਤੇ ਲਓ ਜੀ, ਆਹ ਤਾਂ ਆ ਗਿਆ ਗੁਰੂ ਘਰ। ਹੁਣ ਤੁਹਾਨੂੰ ਦਿਖਾਉਂਦੇ ਆ ਜੀ ਸਮਾਧਾਂ। ਆ ਗੁਰੂ ਘਰ ਦੇ ਵਿੱਚੋਂ ਗੇਟ ਬਣਿਆ ਹੋਇਆ ਸਮਾਧਾਂ ਦੇ ਅੰਦਰ ਜਾਣ ਨੂੰ। ਸੰਗਤਾਂ ਬਹੁਤ ਆਉਂਦੀਆਂ ਨੇ, ਮੱਥਾ ਟੇਕਦੀਆਂ ਨੇ, ਆਸਾਂ ਪੂਰੀਆਂ ਹੁੰਦੀਆਂ ਨੇ ਜੀ। ਲਓ ਜੀ, ਦੇਖੋ ਥੱਲੇ ਜੀ ਪੱਥਰ ਲਾਇਆ ਹੋਇਆ, ਲੇਕਿਨ ਹੁਣ ਇਸ ਟਾਈਮ ਬਾਬਾ ਹੈ ਨਹੀਂ ਇੱਥੇ, ਨਹੀਂ ਤੁਹਾਨੂੰ ਅੰਦਰ ਵੀ ਖੋਲ ਕੇ ਦਿਖਾਉਂਦੇ ਦਿੰਦੇ। ਆਹ ਝੋਪੜੀ ਹੈ ਜੀ, ਠੀਕ ਹੈ ਜੀ। ਆਹ ਥੱਲੇ ਟਾਇਲਟ ਲੱਗੀ ਹੋਈ ਹੈ। ਤੇ ਇੱਧਰ ਕੈਮਰਾ ਘੁਮਾ ਦਿਓ। ਦੇਖੋ ਜੀ, ਬਹੁਤ ਸੋਹਣੀਆਂ ਬਣੀਆਂ ਨੇ ਸਮਾਧਾਂ, ਜੋ ਕਿ ਇੱਕ ਚੀਜ਼ ਦੇਖਣ ਯੋਗ ਹੈ। ਬੰਦਾ ਘੰਟਾ ਦੋ ਘੰਟਾ ਬਹਿ ਕੇ ਤੇ ਰੂਹ ਨੂੰ ਸ਼ਾਂਤੀ ਆ ਜਾਂਦੀ ਹੈ। ਬਹੁਤ ਠੰਡਾ ਥਾਂ ਹੈ, ਬਹੁਤ ਵਧੀਆ। ਦੇਖੋ ਜੀ, ਲਓ। ਮੱਥਾ ਟੇਕਦੇ ਅੰਦਰ ਲੋਹੜੀ। ਹੂੰ ਦੇਖੋ ਜੀ, ਆਸਾਂ ਪੂਰੀਆਂ ਹੁੰਦੀਆਂ ਨੇ ਇੱਥੇ। ਆਹ ਨਿੰਮ ਬੰਨਿਆ ਹੋਇਆ। ਹਾਂਜੀ, ਇਹ ਬਾਬੇ ਜੀ ਪੂਰੇ ਕਰਨੇ ਵਾਲੇ ਨੇ। ਆਜੋ ਹੁਣ ਚੱਲਦੇ ਹਾਂ, ਤੁਹਾਨੂੰ ਹੋਰ ਪਿੰਡ ਦੀ ਸੈਰ ਦਿਖਾਉਂਦੇ ਹਾਂ, ਹੋਰ ਧਰਮ ਸਥਾਨ ਦਿਖਾਵਾਂਗੇ ਤੁਹਾਨੂੰ ਵੀ ਕਿਹੜੇ ਕਿਹੜੇ ਪਿੰਡ ਦੇ ਵਿੱਚ ਧਰਮ ਸਥਾਨ ਨੇ। ਸਾਰੇ ਪਿੰਡ ਦੀ ਸੈਰ ਕਰਾਵਾਂਗੇ। ਚੱਲਦੇ ਹਾਂ ਆਪਾਂ ਹੋਰ ਜਾਣਕਾਰੀ ਲੈਣੀ ਆ ਪਿੰਡ ਦੇ ਬਾਰੇ। ਆਓ ਜੀ। ਲੈ ਵੀ ਹਰਨੇਕ ਸਿਆ, ਆਹ ਬੰਦੇ ਬੈਠੇ ਆ, ਆਪਾਂ ਇਹਨਾਂ ਨੂੰ ਪੁੱਛਦੇ ਆਂ।
ਅੱਛਾ ਜੀ।
ਪੁਰਾਣੇ ਬਜ਼ੁਰਗ ਬੈਠੇ ਆ।
ਠੀਕ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ, ਵਾਹ ਜੀ ਵਾਹ, ਤਾਂਸ ਤਾਂਸ ਦੀ ਮਹਿਫਲ ਚੱਲੀ ਜਾਂਦੀ ਹੈ।
ਹੋਰ ਠੀਕ ਠੀਕ ਠਾਕ ਹੋ ਜੀ ਸਾਰੇ?
ਹੈਂ?
ਹਾਂ, ਠੀਕ ਹੈ ਭਾਈ।
ਹੋਰ ਜੀ?
ਠੀਕ ਠਾਕ, ਅਮਨਾ ਚੈਨ, ਸਾਡਾ ਪਿੰਡ ਵੀ ਅਮਨਾ ਚੈਨ ਹੈ।
ਚਲੋ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਜੀ, ਬਹੁਤ ਵਧੀਆ।
ਤੇ Desi Lok Pindan de ਚੈਨਲ ਵੱਲੋਂ ਅਸੀਂ ਪਹੁੰਚੇ ਹਾਂ ਜੀ ਤੁਹਾਡੇ ਕੋਲ ਪਿੰਡ ਬੁਰਜ, ਤੇ ਸਾਨੂੰ ਬੁਰਜ ਬਾਰੇ ਕੋਈ ਜਾਣਕਾਰੀ ਦਿਓਗੇ?
ਠੀਕ ਹੈ ਜੀ।
ਤੁਹਾਨੂੰ ਜਾਣਕਾਰੀ ਵੀ ਦੇਵਾਂਗੇ। ਪਹਿਲਾਂ ਤਾਂ ਖੁਸ਼ੀ ਦੇ ਵਿੱਚ ਸਾਡੇ ਬੰਦੇ ਤਾਸ਼ ਖੇਡੀ ਜਾਂਦੇ ਨੇ,
ਠੀਕ ਹੈ ਜੀ।
ਮੈਂ ਕਹਿੰਦਾ ਜੀ ਵਾਹ ਜੀ,
ਇਕੱਠੇ ਹੋਏ ਆ ਇੱਥੇ, ਗੱਲਾਂ ਬਾਤਾਂ ਕਰ ਲੈਂਦੇ ਆ।
ਹਾਂਜੀ
ਸਾਡਾ ਬੁਢੇਪਾ ਇਹਦੇ ਨਾਲ ਵਧੀਆ ਲੰਘ ਜਾਂਦਾ ਇਸ ਗੱਲ ਨਾਲ, ਜਦੋਂ ਕੋਲੇ ਦੇਖਦੇ ਆ, ਹੱਸਦੇ ਆ, ਖੇਡਦੇ ਨੂੰ।
ਹਾਂਜੀ ਹਾਂਜੀ।
ਬਹੁਤ ਵਧੀਆ ਜੀ, ਬਹੁਤ ਵਧੀਆ।
ਬਾਕੀ ਸਾਡਾ ਪਿੱਛੇ ਤੋਂ ਜਿਹੜਾ ਪਿੰਡ ਦਾ ਮਾਹੌਲ ਸੀ, ਉਹ ਵੀ ਬਹੁਤ ਵਧੀਆ ਸੀਗਾ।
ਕਰੀ ਦੋ ਵੀ ਪਿੰਡ ਆਪਣਾ ਕਿੱਥੋਂ ਵੱਜਿਆ ਬੁਰਜ ਜੀ?
ਸਾਡਾ ਜਿਹੜਾ ਪਿੰਡ ਬੁਰਜ ਹੈ, ਇਹ ਪਹਿਲਾਂ ਬਾਬਾ ਬੂਲਾ ਹੁੰਦਾ।
ਅੱਛਾ ਜੀ,
ਬਾਬੇ ਬੂਲੇ ਤੋਂ ਇੱਕ ਬਾਬਾ ਚੈਨ ਸਿੰਘ ਸਾਡਾ ਮਾਨਸਾਹੀਆ ਜਿਹੜਾ ਸੀਗਾ ਨਾ,
ਠੀਕ ਹੈ ਜੀ।
ਉਹ ਇਸ ਛੱਪੜ ਤੇ ਆ ਬੈਠਾ ਸਾਡੇ
ਅੱਛਾ ਜੀ,
ਛੱਪੜ ਤੇ ਬੈਠਾ। ਉਹਨੇ ਡਲੇ ਕੱਢ ਲਏ ਆਪਦੇ, ਗਾਈਆਂ ਚਾਰਦਾ ਹੁੰਦਾ, ਕੋਲੇ ਕੁੱਤੇ ਵੀ ਹੁੰਦੇ ਉਹਦੇ।
ਠੀਕ ਹੈ ਜੀ।
ਉਹ ਬੜਾ ਅਸ ਪ੍ਰੇਮੀ ਬੰਦਾ ਸੀਗਾ ਜਿਹੜਾ ਬਾਬਾ ਚੈਨ ਸਿੰਘ ਸੀ, ਬਹੁਤ ਸਿੱਧ ਸਿੱਧ ਬੰਦਾ ਸੀ।
ਅੱਛਾ ਜੀ,
ਠੀਕ ਹੈ ਜੀ।
ਨਾ ਕਿਸੇ ਨਾਲ ਲੜਾਈ,
ਹਾਂਜੀ।
ਠੀਕ ਹੈ ਜੀ,
ਨਾ ਕਿਸੇ ਨਾਲ ਪੜ੍ਹਾਈ, ਪਰ ਉਹਨੇ ਆਪਦਾ ਕੱਚਾ ਜਿਹਾ ਬੁਰਜ ਬਣਾ ਲਿਆ।
ਠੀਕ ਹੈ ਜੀ।
ਠੀਕ ਹੈ ਜੀ।
ਅੱਛਾ ਜੀ,
ਜੋ ਕੱਚਾ ਬੁਰਜ ਬਣਾਇਆ, ਉਹਦੀਆਂ ਸ਼ਿਕਾਇਤਾਂ ਹੋ ਗਈਆਂ।
ਅੱਛਾ ਜੀ।
ਠੀਕ ਹੈ ਜੀ।
ਸ਼ਿਕਾਇਤਾਂ ਹੋਈਆਂ ਵੀ ਇਹ ਡਾਕੂ ਬੰਦਾ ਹੈ।
ਅੱਛਾ ਜੀ,
ਉਹ ਰਾਜੇ ਨੇ ਬੰਦੇ ਭੇਜਤੇ ਵੀ ਉਹ ਡਾਕੂ ਦਾ ਪਤਾ ਲਓ, ਉਹਦਾ ਥਾਂ ਮਕਾਨ ਢਾਹ ਦਿਓ,
ਠੀਕ ਹੈ ਜੀ।
ਠੀਕ ਹੈ ਜੀ।
ਅੱਛਾ ਜੀ,
ਉੱਥੋਂ ਨੂੰ ਉਜਾੜ ਦਿਓ।
ਠੀਕ ਹੈ ਜੀ,
ਆ ਗਏ ਬੰਦੇ ਮੁਲਾਜ਼ਮ।
ਹਾਂਜੀ।
ਉਹਨੇ ਜਦੋਂ ਉਹਨਾਂ ਨੇ ਮਕਾਨ ਢਾਤਾ ਉਹਦਾ,
ਅੱਛਾ ਜੀ।
ਠੀਕ ਹੈ ਜੀ,
ਚਿੜਕੇ ਤੇ
ਜਦੋਂ ਉਹਦਾ ਮਕਾਨ ਢਾਇਆ, ਉਹ ਬੰਦੇ ਜਿਹੜੇ ਸੀਗੇ ਉਹਨਾਂ ਨੂੰ ਆਦਾ ਭਾਈ ਤੁਸੀਂ ਬੈਠੋ ਪਨਾਥੀਆਂ ਮਾਰ ਕੇ ਆਰਾਮ ਨਾਲ, ਵੀ ਲੱਗੀ ਹੈ ਸਾਰਾ ਕੁਛ, ਤੁਸੀਂ ਇੱਥੇ ਬੈਠੋ।
ਠੀਕ ਹੈ ਜੀ,
ਅੰਨ ਪਾਣੀ ਬਣਾਇਆ ਉਹਨਾਂ ਵਾਸਤੇ ਬਹੁਤ ਅਸਲ ਜ਼ੋਰ ਲਾ ਕੇ।
ਹਾਂਜੀ। ਅੱਛਾ ਜੀ।
ਉਹਨੇ ਅੰਨ ਪਾਣੀ ਬਣਾ ਕੇ ਉਹਨਾਂ ਨੂੰ ਖਵਾਇਆ।
ਠੀਕ ਹੈ ਜੀ।
ਜਦੋਂ ਉਹ ਗਏ ਮੁੜ ਕੇ, ਉਹ ਭਾਈ ਰਵਾਨਾ ਹੋ ਗਏ ਢਾਹ ਕੇ, ਤੇ ਪਰ ਪਿੱਛੇ ਮਨ ਹੋ ਗਏ
ਅੱਛਾ ਜੀ,
ਅੱਛਾ ਜੀ।
ਵੀ ਬਹੁਤ ਮਾੜੀ ਗੱਲ ਹੋ ਗਈ ਆਪਣੇ, ਆਪਾਂ ਇੱਕ ਸਾਧ ਬੰਦੇ ਦਾ ਮਕਾਨ ਢਾਤਾ ਤੇ ਆਪਣਾ ਕੀ ਬਣੂਗਾ।
ਠੀਕ ਹੈ ਜੀ,
ਹਾਂਜੀ।
ਉਹ ਜਾ ਕੇ ਰਾਜੇ ਨੇ ਪੁੱਛਿਆ, ਕਿਉਂ ਭਾਈ? ਉਹ ਆਂਹਦੇ ਜੀ ਕੰਮ ਬਹੁਤ ਗਲਤ ਹੋ ਗਿਆ। ਕਿਉਂ ਭਾਈ, ਕੀ ਹੋ ਗਿਆ?
ਅੱਛਾ ਜੀ।
ਉਹ ਤਾਂ ਕੋਈ ਜੀ ਸਾਧ ਬੰਦਾ ਹੈ, ਆਪੇ ਚੱਕੀਆਂ ਚੱਲਦੀਆਂ ਨੇ ਉਹ ਸਾਧ ਦੀਆਂ।
ਠੀਕ ਹੈ ਜੀ,
ਠੀਕ ਹੈ ਜੀ।
ਸਾਨੂੰ ਬੜਾ ਜੀ ਉੱਥੇ ਕੁਛ ਨਹੀਂ ਸੀਗਾ, ਪਤਾ ਨਹੀਂ ਕਿੱਥੋਂ ਤਾਂ ਉਹਨੇ ਉੱਥੋਂ ਹੀ ਅੰਨ ਪੈ ਜੋ ਪ੍ਰਸ਼ਾਦ ਖੀਰ ਸਾਨੂੰ ਸਾਰਾ ਕੁਛ, ਵੀ ਤੁਸੀਂ ਬਹੁਤ ਔਖੇ ਹੋਏ। ਉਹਨੇ ਜਦੋਂ ਉਹਨੂੰ ਦੱਸਿਆ ਇਹ ਗੱਲ, ਰਾਜੇ ਨੇ ਮੋੜ ਕੇ ਆਦਾ ਜਾ ਕੇ ਪਾ ਕੇ ਉਹਦਾ ਦੁਬਾਰੇ ਮਕਾਨ ਪਵਾਤਾ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਅਸੀਂ ਉਸ ਬੰਦੇ ਨੂੰ, ਉਸ ਬਾਬੇ ਬੁਰਜ ਦਾ ਵਧੀਆ ਮਕਾਨ ਪਾਈ ਬੈਠੇ ਹਾਂ। ਬਾਬਾ ਬੁਰਜ ਦਾ ਜਿਹੜੇ ਇੱਕ ਉਹਦੇ ਕੱਚਾ ਪਾਇਆ ਸੀ ਥੋੜਾ ਜਿਹਾ।
ਹਾਂਜੀ
ਠੀਕ ਹੈ ਜੀ।
ਵਧੀਆ ਕੋਠੀਆਂ ਪਾਈਆਂ ਨਾ। ਪਹਿਲਾਂ ਇਹਦੇ 'ਚ ਇੱਕ ਗੱਲ ਹੋਰ ਹੈ,
ਹਾਂਜੀ,
ਹਾਂਜੀ।
ਸਾਡੇ ਪਿੰਡ ਦੇ ਵਿੱਚ ਇੱਟ ਨਹੀਂ ਸੀ ਲੱਗਦੀ ਪੱਕੀ।
ਅੱਛਾ ਜੀ।
ਇੱਥੇ ਜੇ ਕੋਈ ਇੱਟ ਲਾ ਲੈਂਦਾ ਨਾ ਸੀ, ਉਹਦਾ ਕੱਚਾ ਬੁਰਜ ਸੀ, ਇੱਟ ਲਾਉਣ ਦਾ ਉਹਨੂੰ ਜਾਂ ਮੁਕੱਦਮਾ ਪੈ ਜਾਂਦਾ ਜਾਂ ਉਹਦੇ ਬਿਮਾਰੀ ਪੈ ਜਾਂਦੀ। ਫੇਰ ਅਸੀਂ ਉਹ ਕੋਠੀ ਉਹਦਾ ਪੱਕਾ ਬਣਾ ਕੇ ਅਸੀਂ ਇਸ ਬੁਰਜ 'ਚ ਫੇਰ ਮਕਾਨ ਪਾਉਣ ਲੱਗੇ ਹਾਂ।
ਠੀਕ ਹੈ ਜੀ, ਠੀਕ ਹੈ।
ਹੁਣ ਸਾਡੇ ਪਿੰਡ 'ਚ ਬੜੀਆਂ ਸੋਹਣੀਆਂ ਕੋਠੀਆਂ ਨੇ, ਬੜੇ ਸੋਹਣੇ ਸਮਾਧਾਂ ਸਾਡੇ ਪਿੰਡ 'ਚ ਨੇ, ਚੰਗਾ ਬੁਰਜ ਸਾਡੇ ਪਿੰਡ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ
ਕਿਸੇ ਦੀ ਜ਼ਮੀਨ ਨਹੀਂ ਹੈ, ਨਾ ਬਾਬੇ ਬੁਰਜ ਦੀ, ਨਾ ਗੁਰਦੁਆਰੇ ਦੀ, ਨਾ ਸਮਾਧਾਂ ਦੀ। ਪਰ ਸਾਡਾ ਪਿੰਡ ਬੜਾ ਖੁਸ਼ ਹੋ ਕੇ ਮਕਾਨ ਪਾਉਂਦਾ, ਜਿੰਨੇ ਪਾਈਆਂ ਨਾ ਸਮਾਧਾਂ ਪਾਈਆਂ ਤਾਂ ਵਧੀਆ ਪਾਈਆਂ ਨਾ, ਬਾਬਾ ਬੁਰਜ ਬਣਾਇਆ ਤਾਂ ਵਧੀਆ ਬਣਾਇਆ।
ਹਾਂਜੀ ਹਾਂਜੀ।
ਸਾਡੇ ਗੁਰਦੁਆਰੇ ਪਿੰਡ ਦੇ ਵਿੱਚ ਦੋ ਨੇ ਇਸ ਟਾਈਮ, ਤੇ ਦੋਨੇ ਬਹੁਤ ਵਧੀਆ ਗੁਰਦੁਆਰੇ ਨੇ।
ਹਾਂਜੀ।
ਠੀਕ ਹੈ ਜੀ।
ਤੇ ਬਾਗ ਵੀ ਆ ਬਾਈ ਸਾਡੇ।
ਜੇ ਬਾਹਰੋਂ ਆਉਂਦੇ ਨੇ ਬੰਦੇ ਦੇਖ ਕੇ ਜਾਂਦੇ ਨੇ ਵੀ ਹੈਗਾ।
ਬਾਗਾਂ ਵਾਲਾ ਪਿੰਡ ਆਈ ਮੇਰਾ। ਹਾਂ, ਬਾ ਮਹਾਰਾਜ ਦੇ ਬਾਗ ਹੋਇਆ।
ਅੱਛਾ, ਇੱਕ ਗੱਲ ਮੈਂ ਹੋਰ ਸੁਣੀ ਹੈ ਜੀ, ਕਹਿੰਦੇ ਵੀ ਬੁਰਜ ਬਹੁਤ ਦੂਰ ਦੂਰ ਤੱਕ ਮਸ਼ਹੂਰ ਹੈ, ਇਹ ਕਿਹੜੀ ਗੱਲੋਂ ਕਿਵੇਂ ਮਸ਼ਹੂਰ ਹੈ ਜੀ?
ਹਾਂ, ਮਸ਼ਹੂਰ ਤਾਂ ਅਸਲ ਦੇ ਵਿੱਚ ਆਰ ਨੇ ਨਾਭੇ ਵਾਲੇ ਨੇ ਬਾਗ ਲਾ ਲਿਆ, ਉਦੋਂ ਬਾਅਦ ਸਾਡੇ ਬਾਗ ਲੱਗਣ ਲੱਗ, ਅੰਗੂਰ, ਸਾਡੇ ਅੰਗੂਰਾਂ ਦੇ ਬਾਗ ਵੀ, ਮਰੂਦਾਂ, ਹਰ ਇੱਕ ਚੀਜ਼ ਦਾ ਬਾਗ ਆ ਜਾਣੇ ਸਾਡੇ
ਅੱਛਾ ਜੀ। ਠੀਕ ਹੈ ਜੀ।
ਠੀਕ ਹੈ ਜੀ।
ਇਸ ਪਿੰਡ ਦੇ ਵਿੱਚ।
ਇੱਧਰ ਦੀ ਆ ਜਾ, ਉਰੇ ਦੀ।
ਮਸ਼ਹੂਰ ਤਾਂ ਜਿੱਥੇ ਫਲ ਫਰੂਟ ਉਹ ਮਸ਼ਹੂਰ ਹੁੰਦਾ ਹੀ ਹੈ।
ਹਾਂਜੀ, ਫਿਰ ਇਸੇ ਕਰਕੇ ਕਹਿੰਦੇ ਆ ਜੀ ਵੀ ਬਾਗ ਅਸ- ਅਸੀਂ ਪਿੰਡ ਸੁਣਿਆ ਬੁਰਜ ਵੀ ਬਾਗਾਂ ਦੇ ਵਿੱਚ ਬਹੁਤ ਦੂਰ ਦੂਰ ਤੱਕ ਮਸ਼ਹੂਰ ਹੈ ਜੀ।
ਹਾਂਜੀ ਹਾਂਜੀ ਹਾਂਜੀ
ਬਾਗਾਂ ਦੇ ਵਿੱਚ ਕੇ ਦੂਰੋਂ ਦੂਰੋਂ ਆ ਕੇ ਬਾਗ ਲੈਂਦੇ ਨੇ ਠੇਕੇ ਤੇ, ਸਾਡੇ ਪਿੰਡ ਦੇ ਬੰਦੇ ਉਹ ਵੀ ਠੇਕੇ ਤੇ ਲੈਂਦੇ ਨੇ। ਸਾਡੇ ਪਿੰਡ ਦੇ ਵਿੱਚ ਸੜਕ ਜਾਂਦੀ ਆ ਪੱਕੀ ਰਾਮਪੁਰੋਂ ਰਾਮੇ ਨੂੰ, ਉਹ ਤੇ ਬੜੀਆਂ ਰੇਹੜੀਆਂ ਲੱਗੀਆਂ ਹੁੰਦੀਆਂ ਨੇ ਤੇ ਉਹ ਚਿਲਕਦੀਆਂ ਦੂਰੋਂ ਦੂਰੋਂ।
ਠੀਕ ਹੈ ਜੀ। ਠੀਕ ਹੈ ਜੀ। ਚਲੋ ਉਹ ਵੀ ਦਿਖਾਵਾਂਗੇ ਜੀ।
ਹਾਂਜੀ ਹਾਂਜੀ।
ਹਾਂ
ਅੱਛਾ, ਇੱਕ ਹੋਰ ਥੋੜੀ ਜਿਹੀ ਜਾਣਕਾਰੀ ਦਿਓਗੇ ਜੀ?
ਹਾਂ
ਆਪਣੇ ਪਿੰਡ ਦੇ ਵਿੱਚ ਕਿਹੜੇ ਕਿਹੜੇ ਧਰਮ ਸਥਾਨ ਨੇ ਜੀ?
ਹਾਂਜੀ,
ਆਪਣੇ ਪਿੰਡ ਦੇ ਵਿੱਚ ਬੁਰਜ ਦੇ ਵਿੱਚ ਕਿਹੜੇ ਕਿਹੜੇ ਧਰਮ ਸਥਾਨ ਨੇ?
ਹਾਂ।
ਜਿਵੇਂ ਤੁਸੀਂ ਦੱਸਿਆ ਬਾਬਾ ਬੁਰਜ ਹੋ ਗਿਆ, ਸਮਾਧਾਂ ਹੋ ਗਈਆਂ, ਗੁਰੂ ਘਰ ਹੋ ਗਿਆ, ਹੋਰ ਵੀ ਕੋਈ ਹੈ ਸਥਾਨ?
ਸਮਾਧਾਂ ਹੋ ਗਈਆਂ।
ਕਿਸਾਨ
ਹਾਂ ਵੀ ਕੋਈ ਮਾਤਾ ਦਾ ਮੰਦਿਰ ਵੀ ਹੈ ਜਾਂ ਕੋਈ ਗੁੱਗਾ ਜਾਂ ਹਰਪੀਰ ਦਾ ਵੀ?
ਸਾਡੇ ਗੁੱਗੇ ਜ਼ਹਿਰ ਪੀਰ ਦਾ ਵੀ ਥਾਨ ਬਣਾਇਆ, ਪਹਿਲਾਂ ਉਹੀ ਮੱਥਾ ਟੇਕਦੇ ਹੁੰਦੇ।
ਠੀਕ ਹੈ ਜੀ।
ਸਾਡੇ ਜਿਹੜੀ ਮਾਤਾ ਰਾਣੀ ਆ, ਉਹ ਤਾਂ ਸਾਡੇ ਸੁੱਖਣਾ ਬਾਹਰ ਚ ਹੀ ਹੈ,
ਠੀਕ ਹੈ ਜੀ।
ਅੱਛਾ ਜੀ।
ਉਹਦਾ ਮੰਦਿਰ ਬਣਾਇਆ ਸੀ।
ਠੀਕ ਹੈ ਜੀ।
ਲੋਕ ਹੋਰ ਤਾਂ ਮਾਤਾ ਰਾਣੀ ਮਾਨਸਾ ਵਾਲੇ ਵੀ ਇੱਥੋਂ ਮੰਗ ਮੰਗ ਕੇ ਲਿਜਾਂਦੇ ਨੇ। ਅਸੀਂ ਆਪਦੇ ਪੈਸੇ ਇਕੱਠੇ ਕਰਕੇ, ਕਿਸੇ ਨੇ ਇੱਕ ਰੁਪਈਆ ਦਿੱਤਾ, ਕਿਸੇ ਨੇ ਸੌ ਦਿੱਤਾ।
ਆਪਣੇ ਪਿੰਡ ਦੇ ਵਿੱਚ ਇੱਥੇ ਖੂਹ ਵੀ ਹੈਗਾ ਕੋਈ?
ਸਾਡੇ ਪਿੰਡ ਦੇ ਵਿੱਚ ਜਿਸ ਵੇਲੇ ਮਾਨ ਭੁੱਲਰਾਂ ਦੇ ਖੂਹ ਚੱਲਦੇ ਹੁੰਦੇ ਸੀ ਨਾ, ਉਸ ਵੇਲੇ ਸਾਡੇ ਪਿੰਡ ਦੇ ਵਿੱਚ ਖੂਹ ਲੱਗਿਆ ਸੀਗਾ, ਉਹਦਾ ਪਾਣੀ ਖਾਰਾ ਸੀ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਜਦੋਂ ਪਾਣੀ ਖਾਰਾ ਸੀ, ਸਾਡੇ ਪਿੰਡ ਦੀ ਇੱਕ ਲੜਕੀ ਨਾ ਰਾਜੇ ਨੂੰ ਵਿਆਹੀ ਸੀ।
ਠੀਕ ਹੈ ਜੀ।
ਉਹ ਰਾਜੇ ਨੂੰ ਕਹਿਣ ਲੱਗੀ ਵੀ ਮੈਨੂੰ ਹੋਰ ਕਾਸੇ ਦਾ ਕੀ ਹੈ, ਮੇਰੇ ਪੇਕਿਆਂ ਦਾ ਪਾਣੀ ਖਾਰਾ ਹੈ।
ਮਨਾ ਦੇ ਮੰਨ
ਠੀਕ ਹੈ ਜੀ।
ਸਿੱਟ ਮੇ ਤੇਰੀ ਹੈ।
ਉਹ ਰਾਜੇ ਨੇ ਫਿਰ ਸਾਡੇ ਖੂਹ ਲਵਾਇਆ, ਪਾਣੀ ਉਹਦਾ ਨਿਕਲਿਆ ਮਿੱਠਾ।
ਅੱਛਾ ਜੀ।
ਸਾਡੇ ਸਾਡੇ ਦੇਖਦੇ ਉਹ ਖੂਹ ਕੀਲੂ ਦੇ ਮੁੰਡੇ ਸੀ ਚਾਰ, ਉਹ ਭਰਦੇ ਰਹੇ ਪਾਣੀ ਆਪਦੇ ਬਲਦ ਜੋੜ ਕੇ।
ਆ ਦੋਵੇਂ ਜੱਕਾ ਤੇ ਤੇਰੇ ਕੋਲੇ ਸੀ। ਹੈ ਮਨਾਇਆ ਕਾਤੇ ਹੋਰ?
ਅੱਛਾ ਜੀ।
ਉਹ ਨਹੀਂ, ਆਹੋ, ਉਹ ਫਿਰ ਉਹੀ ਗੱਲ ਹੀ ਕਰਦਾ।
ਵੀਹ ਕਿਲੋ ਸਾਥੋਂ ਕਣਕ ਲੈਂਦੇ ਵਿਚਾਰੇ, ਵੀਹ ਸੌਣੀ।
ਅੱਛਾ ਜੀ।
ਉਹ ਬਲਦਾਂ ਨਾਲ ਤੀਜੇ ਦਿਨ ਪਾਣੀ ਭਰਦੇ। ਪਾਣੀ ਦਾ ਤਾਂ ਉਦੋਂ ਵੀ ਖੂਹ ਲੱਗੇ ਤਾਂ ਵੀ ਬੁਰਾ ਹਾਲ ਹੀ ਸੀਗਾ ਲੋਕਾਂ ਦਾ, ਕੱਸੀਆਂ ਸੁੱਕੀਆਂ ਰਹਿੰਦੀਆਂ।
ਕਿੰਨੇ ਆ ਚਾਚੇ ਦੇ ਵੱਡੇ ਚੋਂ ਲੈ ਲੈ
ਤੀਜੇ ਦਿਨ ਪਾਣੀ ਭਰਦੇ, ਲੋਕ ਘੱਟ ਉਸ ਵੇਲਿਆਂ ਚ ਨਹਾਉਂਦੇ, ਪਰ ਸਾਡਾ ਪਿੰਡ ਫੇਰ ਵੀ ਵਧੀਆ ਸੀ ਉਸ ਟਾਈਮ 'ਚ ਵੀ।
ਮਸ਼ਕਾਂ ਦਾ ਪਾਣੀ ਪਾਉਂਦੇ ਸੀ ਬਾਈ ਘਰਾਂ 'ਚ।
ਅੱਛਾ, ਇਹ ਫਿਰ ਪਾਣੀ ਤੀਜੇ ਦਿਨ ਮਿਲਦਾ ਸੀ ਜੀ?
ਤੀਜੇ ਦਿਨ ਸਾਨੂੰ ਪਾਣੀ ਮਿਲਦਾ, ਤੀਜੇ ਦਿਨ ਤੱਕ ਅਸੀਂ ਪਾਣੀ ਰੱਖਦੇ ਉਹ।
ਅੱਛਾ ਜੀ।
ਤੇ ਮੰਦਿਰ ਵੀ ਵਧੀਆ, ਮਾਤਾ ਦਾ ਮੰਦਿਰ ਵੀ ਵਧੀਆ।
ਚਲੋ ਬਹੁਤ ਵਧੀਆ ਜੀ, ਬਹੁਤ ਵਧੀਆ ਫਿਰ ਤਾਂ।
ਹਾਂਜੀ
ਠੀਕ ਹੈ ਜੀ।
ਹਾਂ,
ਚਲੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ
ਧੰਨਵਾਦ ਜੀ ਤੁਹਾਡਾ।
ਤੁਹਾਡਾ ਵੀ ਧੰਨਵਾਦ ਜਿਹੜੇ ਸਾਡੇ ਕੋਲੋਂ ਪੁੱਛਣ ਆਏ ਹੋ।
ਜਾਣਕਾਰੀ ਦੇਣ ਦੇ ਲਈ।
ਕੀ ਕਹਿੰਦਾ?
ਹੋਰ ਤੁਹਾਨੂੰ ਚਾਹ ਪਾਣੀ ਪਿਆ ਦੇਣੇ ਆ।
ਬਸ ਜੀ ਸ਼ੁਕਰੀਆ ਜੀ, ਧੰਨਵਾਦ।
ਬਾਜੀ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਸਾਨੂੰ ਫਿਰ ਪਤਾ ਲੱਗਿਆ ਨਾ ਵੀ ਪਿੰਡ ਬੁਰਜ ਇੱਥੇ ਜੀ ਹੈ, ਮੌੜ ਮੰਡੀ ਤੇ ਤਲਵੰਡੀ ਸਾਬੋ ਦੇ ਵਿਚਾਲੇ ਜੀ।
ਹਾਂ,
ਬਸ ਅਸੀਂ ਤਾਂ Desi Lok Pindan de ਚੈਨਲ ਵੱਲੋਂ ਅਸੀਂ ਪਿੰਡ ਪਿੰਡ ਦੀ ਸ਼ਹਿਰ ਦਿਖਾਉਣੀ ਹੈ।
ਇੱਕ ਇੱਕ ਗੱਲ ਇਹਦੇ 'ਚ ਹੋਰ ਹੈਗੀ ਹੈ,
ਹਾਂਜੀ।
ਹਾਂਜੀ।
ਚੱਲ ਚੱਸਣ ਮੈਨੂੰ ਮੈਂ
ਜਿਹੜਾ ਦਮਦਮਾ ਸਾਹਿਬ ਹੈ ਉਹ ਸਾਡੇ ਨੇੜੇ ਹੈ।
ਆਲਾ ਬੁਲਾ ਗਿਆ ਕਰੀ ਜਾ।
ਅੱਛਾ ਜੀ।
ਸਾਡੇ ਕਾਸੇ ਦਾ ਕੋਈ ਨੁਕਸਾਨ ਨਹੀਂ ਹੁੰਦਾ।
ਕੱਲਾ ਹੀ ਸੀ, ਕੱਲਾ ਹੀ ਸੀ, ਥੱਲੇ ਰਹਿ ਗਿਆ।
ਬਾਬੇ ਗੁਰੂ ਦਸਵੇਂ ਪਾਤਸ਼ਾਹ ਦੇ ਸਾਡੇ ਨਾਲ ਉਸ ਵੇਲਿਆਂ 'ਚ ਲਵੇ ਲਵੇ ਸਾਡੇ ਠੰਡ ਰਹਿੰਦੀ ਹੈ ਹਰੇਕ ਕਾਸੇ ਦੀ,
ਕਾਰ ਰਹਿ ਗਿਆ ਤੇ ਕੋਲੇ ਆ ਬਾਦਸ਼ਾਹ ਰਹਿ ਗਿਆ, ਬਾਦਸ਼ਾਹ ਪਿਆ।
ਠੀਕ ਹੈ ਜੀ।
ਨਾ ਕਿਸੇ ਲੜਾਈ ਦੀ, ਨਾ ਸਾਡੇ ਕੋਈ ਪੜ੍ਹਾਈ, ਨਾ ਸਾਡੇ ਬਹੁਤ ਸੋਹਣਾ ਜਣੇ ਪਰਮਾਤਮਾ ਦੀ ਉਹ ਉਹਦੇ ਜਿਹੜੇ ਬੋਲ ਹੋਏ ਨੇ
ਬਾਰਾਂ ਬਾਰਾਂ ਕੋਲ ਬਾਕ ਹੋਇਆ ਬਾਈ ਮਹਾਰਾਜ ਦੇ।
ਅੱਛਾ ਅੱਛਾ।
ਸਾਡੇ ਬੜੇ ਵਧੀਆ ਬਾਕ ਹੋਏ ਨੇ ਉਸ ਵੇਲੇ।
ਚਲੋ ਸੱਚੇ ਪਾਤਸ਼ਾਹ ਦੀ ਕਿਰਪਾ ਜੀ।
ਚਲੋ ਵਧੀਆ, ਫਿਰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਪਿੰਡ ਨੂੰ।
ਉਹ ਭਾਈ ਬਾਰਾਂ ਬਾਰਾਂ ਕੋ ਤੇ ਕੱਸੀ ਜੀ।
ਤੇ ਲਓ ਜੀ, ਹੁਣ ਤੁਹਾਨੂੰ ਦਿਖਾਉਣੇ ਆ ਜੋ ਕਿ ਮਾਤਾ ਦੀ ਜਗ੍ਹਾ ਬਣੀ ਹੋਈ ਹੈ। ਆ ਲਓ ਜੀ, ਘਰਾਂ ਦੇ ਵਿੱਚ ਬਣੀ ਹੋਈ ਹੈ।
ਵਧੀਆ ਮੰਨਤਾ ਹੁੰਦੀ ਹੈ। ਆ ਲਓ ਜੀ, ਨਿੰਮ ਬਹੁਤ ਵੱਡਾ ਦੇਖੋ ਜੀ। ਬਾਕੀ ਤੁਹਾਨੂੰ ਪਤਾ ਹੀ ਹੈ, ਇਸ ਵਾਰੀ ਤਾਂ ਠੰਡ ਬਹੁਤ ਜ਼ਿਆਦਾ ਪਈ ਹੈ। ਜਿੰਨੇ ਵੀ ਨਿੰਮ ਸੀ, ਜਿੱਥੋਂ ਤੱਕ ਵਾਹ ਠੰਡੀ ਗਈ ਹੈ, ਨਿੰਮ ਸਾਰੇ ਸੁਕਾ ਤੇ ਨਿੰਮ ਨੇ ਫਟਾਰਾ ਚੱਕ ਲਿਆ ਜੀ। ਲਓ ਜੀ, ਇਹ ਹੈ ਮਾਤਾ ਰਾਣੀ ਦੀ ਜਗ੍ਹਾ, ਠੀਕ ਹੈ ਜੀ, ਤੁਹਾਨੂੰ ਦਿਖਾ ਰਹੇ ਹਾਂ ਜੀ। ਲਓ ਜੀ, ਆ ਲੱਸੀ ਜੋ ਬੱਕਲੀਆਂ, ਕਣਕ, ਜੋ ਵੀ ਕਿਸੇ ਦੀ ਸ਼ਰਧਾ ਹੁੰਦੀ ਹੈ ਤੇ ਇੱਥੇ ਆਪਦਾ ਚੜਾ ਕੇ ਜਾਂਦੇ ਨੇ ਤੇ ਮਨੋਕਾਮਨਾ ਪੂਰੀ ਹੁੰਦੀ ਹੈ। ਆ ਲਓ ਜੀ, ਮਿੱਠੀਆਂ ਰੋਟੀਆਂ ਨੇ, ਗੁੜ ਨੇ, ਬਿਲਕੁਲ ਜੋ ਲੱਡੂ ਹੈ, ਜੋ ਵੀ ਮੰਨਤਾ ਹੁੰਦੀ ਹੈ ਉਹ ਇੱਥੇ ਪੂਰੀ ਹੁੰਦੀ ਹੈ। ਇਹ ਹੈ ਜੀ ਮਾਤਾ ਦਾ ਮੰਦਿਰ। ਲਓ ਜੀ, ਆਹ ਹੈ ਸੁਸਾਇਟੀ, ਠੀਕ ਹੈ ਜੀ। ਇੱਥੋਂ ਜੇ ਜੋ ਕਿ ਜ਼ਿਮੀਂਦਾਰਾਂ ਨੂੰ ਰੇ ਸਪਰੇ ਮਿਲਦੀ ਹੈ, ਠੀਕ ਹੈ ਜੀ। ਆਹ ਸੁਸਾਇਟੀ ਬਣੀ ਹੋਈ ਹੈ ਪਿੰਡ ਬੁਰਜ ਦੇ ਵਿੱਚ। ਲਓ ਜੀ, ਸ਼ਾਮ ਨੂੰ ਬੱਚੇ ਵਾਲੀਬਾਲ ਇੱਥੇ ਖੇਡਦੇ ਨੇ। ਆਹ ਦੇਖੋ ਜੀ, ਲਾਈਟਾਂ ਲੱਗੀਆਂ ਨੇ। ਰਾਤ ਨੂੰ ਦਸ ਗਿਆਰਾਂ ਵਜੇ ਕਹਿੰਦੇ ਖੇਡਦੇ ਰਹਿੰਦੇ ਆ। ਠੀਕ ਹੈ ਜੀ, ਬਹੁਤ ਵਧੀਆ ਖੇਡਣ ਨੂੰ ਜਗ੍ਹਾ ਜੀ, ਬਹੁਤ ਸੋਹਣੀ ਜਗ੍ਹਾ। ਲਓ ਜੀ, ਤਾਂਸ ਵਾਲੇ ਹੋਰ ਵੀ ਮਿਲ ਗਏ। ਦੇਖੋ ਜੀ, ਤਾਂਸ ਖੇਡ ਰਹੇ ਨੇ। ਲਓ ਜੀ,
ਮੇਰੀ ਹੈ ਨਾ ਬਾਹਰ ਖਿੱਚ ਕੇ
ਦੇਖੋ ਜੀ, ਕਿਉਂਕਿ ਹੁਣ ਵਿਹਲੇ ਨੇ, ਜਿੰਨਾ ਚਿਰ ਕਣਕ ਨਹੀਂ ਆਉਂਦੀ ਹਾੜੀ, ਉਹਨਾਂ ਚਿਰ ਤਾਂਸ ਖੇਡਣ ਤੇ ਨੇ।
ਬਾਹਰ ਬਾਹਰ ਬਾਈ ਹੋ ਗਈ। ਆਉਂਦਾ ਨੀ ਯਾਰ।
ਨਜ਼ਾਰਾ ਤਾਂ ਆਉਣਾ ਹੀ ਹੈ ਬਈ, ਨਜ਼ਾਰੇ ਤਾਂ ਤੁਸੀਂ ਲੈਣੇ।
ਬਹੁਤ ਵਧੀਆ ਨਜ਼ਾਰੇ ਯਾਰ।
ਹਾਂ ਹਾਂ।
ਆ ਨਹੀਂ ਆ ਗਿਆ ਖੂਹ। ਲਓ ਜੀ, ਆਹ ਹੈ ਖੂਹ, ਬਹੁਤ ਪੁਰਾਣੇ ਜ਼ਮਾਨੇ ਦਾ, ਠੀਕ ਹੈ ਜੀ।
ਮੈਨੂੰ ਦੇਖਣ
ਦੇਖੋ ਜੀ, ਬਹੁਤ ਵਧੀਆ ਰੰਗ ਕਰਿਆ ਹੋਇਆ, ਬਹੁਤ ਸੋਹਣਾ ਖੂਹ ਹੈ ਜੀ।
ਇੱਧਰ ਦੀ ਜਾ ਤੂੰ ਮੂਰ ਦੀ, ਆਪਾਂ ਇੱਧਰ ਦੀ ਚੱਲਾਂਗੇ।
ਦੇਖੋ ਜੀ, ਬਹੁਤ ਸੋਹਣਾ ਖੂਹ ਹੈ। ਇਹ ਹੁੰਦੇ ਸੀਗੇ ਪਹਿਲਾਂ ਪਾਣੀ ਆਹ ਖੂਹਾਂ ਦਾ ਪੀਤਾ ਜਾਂਦਾ ਹੁੰਦਾ ਸੀ। ਹਾਂਜੀ, ਆਹ ਖੂਹ ਦਾ ਪਾਣੀ ਪੀਂਦੇ ਹੁੰਦੇ ਸੀ ਪਹਿਲਾਂ। ਲਓ ਜੀ,
ਕੋਈ ਬਹੁਤ ਹੈ ਜੀ।
ਹੋਰ।